ਕਿਸੇ ਦੀ ਪਗਲਾਈਏ ਤੋਂ ਤੇਰੇ ਸਿਰ ਤੇ ਸਲਾਮਤ ਨਹੀਂ ਰਹਿਣੀ ਕਿਸੇ ਦੇ ਰਸਤੇ ਦਾ ਰੋੜਾ ਬਣਿਆ ਤੇਰੇ ਰਸਤੇ ਚ ਵੀ ਕੰਡੇ ਕੰਡੇ ਰੱਬੀ ਨਹੀਂ ਹਮ ਈਸ਼ਵਰੀ ਨਹੀਂ ਹਮ ਉਸ ਭਗਤ ਦੇ ਅੰਦਰ ਇਤਨਾ ਵਿਗਾਸ ਕਿਉਂ ਹੈ ਖੇੜਾ ਕਿਉਂ ਹੈ ਸਦੀਵੀ ਖੁਸ਼ੀ ਕਿਉਂ ਹੈ ਉਦੇ ਪਾਪ ਮਿਟ ਗਏ ਤੇ ਪਾਪ ਦੇ ਮਿਟਦਿਆਂ ਦੁੱਖ ਮਿਟ ਗਏ। ਪਾਪ ਦੀ ਛਾਪ ਮਿਟ ਗਈ। ਹਰ ਇੱਕ ਦਾ ਭਲਾ ਮੰਗਦਾ ਹੈ, ਬੁਰਾ ਨਹੀਂ ਮੰਗਦਾ। ਯਤਨ ਕਰਕੇ ਭਲਾ ਕਰਦਾ ਹੈ, ਬੁਰਾ ਕਰਦਾ ਨਹੀਂ। ਨਾ ਬੁਰਾ ਸੋਚਦਾ ਹੈ, ਨਾ ਬੁਰਾ ਕਰਦਾ ਹੈ। ਮਿਟ ਗਈ ਇਹ ਧਾਰਨਾ ਅੰਦਰੋਂ। ਮਨ ਦੇ ਚੋਂ ਸਾਰੀ ਬੁਰਾਈ ਨਿਕਲ ਗਈ ਤਨ ਦੇ ਚੋਂ ਸਾਰੀ ਬੁਰੀ ਕਰਤ ਨਿਕਲ ਗਈ ਐਸਾ ਕਿਉਂ ਸੁਣੀਏ ਸੁਣੀਏ ਦੁਖ ਪਾਪ ਦਾ ਸੁਣਨ ਕਰਕੇ ਪ੍ਰਮਾਤਮਾ ਦਾ ਨਾਮ ਸੁਣਨ ਕਰਕੇ ਤਰਕ ਖੜੀ ਹੋਵੇਗੀ ਬੜਾ ਕੀਰਤਨ ਸੁਣਿਆ ਬੜੀ ਕਥਾ ਸੁਣੀ ਹੈ ਬੜੀ ਬਾਣੀ ਸੁਣੀ ਹੈ ਨਾ ਪਾਪ ਮਿਟਿਆ ਪਾਪ ਨਹੀਂ ਮਿਟਿਆ ਕਿਉਂਕਿ ਦੁੱਖ ਹੀ ਆ ਤੋ ਦੁੱਖ ਪੈਦਾ ਹੋ ਰਿਹਾ ਹੈ ਪਾਪ ਤੋਂ ਦੁੱਖ ਦਾ ਬੀਜ ਪਾਪ ਹੈ। ਔਰ ਦੁੱਖ ਫਲ ਹੈ ਸੁਖ ਫਲ ਹੈ। ਅਗਰ ਦੁੱਖ ਸੁਖ ਫਲ ਹੈ ਤਾਂ ਫਿਰ ਜ਼ਰੂਰ ਇਸ ਦਾ ਕੋਈ ਬੀਜ ਹੈ। ਬਿਨਾ ਬੀਜ ਤੋਂ ਫਲ ਕਿੱਥੇ? ਦੁੱਖ ਸੁਖ ਫਲ ਹੈ ਕਰਮ ਬੀਜ ਹੈ। ਇੱਕ ਬੀਜ ਮਨੁੱਖ ਜ਼ਮੀਨ ਦੇ ਵਿੱਚ ਬੋਂਦਾ ਹੈ ਧਰਤੀ ਦੇ ਵਿੱਚ ਬੋਂਦਾ ਹੈ ਧਰਤੀ ਦਾ ਬੋਇਆ ਹੋਇਆ ਬੀਜ ਐਸਾ ਵੀ ਹੋ ਸਕਦਾ ਹੈ ਮੈਂ ਬੀਜਿਆ ਖਾ ਕੋਈ ਹੋਰ ਰਿਹਾ ਹੈ ਦਰਖਤ ਮੈਂ ਲਾਇਆ ਹੈ ਛਾਂ ਤਲੇ ਕੋਈ ਹੋਰ ਬੈਠਾ ਹੈ ਉਹਦੇ ਫਲ ਕੋਈ ਹੋਰ ਖਾ ਰਿਹਾ ਹੈ ਪਰ ਜੀਵਨ ਦੀ ਧਰਤੀ ਦੇ ਜੋ ਮਨੁੱਖ ਕਰਮ ਦਾ ਬੀਜ ਬੋਂਦਾ ਹੈ ਉਹ ਆਪ ਹੀ ਖਾਣਾ ਪੈਂਦਾ ਹੈ ਆਪ ਬੀਜ ਆਪੇ ਹੀ ਖਾ ਉਹ ਦੂਜਾ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪੁੱਤਰ ਉਹ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪਿਤਾ ਉਹ ਨਹੀਂ ਖਾ ਸਕਦਾ ਇਹੀ ਕਾਰਨ ਹੈ ਸਾਰੀ ਦੁਨੀਆ ਦੇ ਚ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਪਿਓ ਦਾ ਧਨ ਪੁੱਤਰ ਦਾ ਧਨ ਹੋ ਸਕਦਾ ਹੈ ਪਰ ਪਿਓ ਦਾ ਧਰਮ ਪੁੱਤਰ ਦਾ ਧਰਮ ਨਹੀਂ ਹੋ ਸਕਦਾ ਪਤੀ ਦਾ ਧਨ ਪਤਨੀ ਦਾ ਹੋ ਸਕਦਾ ਹੈ ਪਰ ਪਤੀ ਦਾ ਜਪਿਆ ਹੋਇਆ ਨਾਮ ਤੇ ਨਾਮ ਦਾ ਰਸ ਪਤਨੀ ਦਾ ਨਹੀਂ ਹੋ ਸਕਦਾ ਇਸ ਸੰਬੰਧ ਵਿੱਚ ਮੈਂ ਕਈ ਦਫਾ ਆਪਣਾ ਜ਼ਿਕਰ ਕੀਤਾ ਇਤਿਹਾਸਿਕ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਵਖਤ ਦੇ ਅਵਤਾਰੀ ਪੁਰਸ਼ ਨੇ ਗੁਰਨਾਨਕ ਦੀ ਗੱਦੀ ਦੇ ਵਾਰਿਸ ਉਨਾਂ ਦਾ ਵੱਡਾ ਸਹਬਜ਼ਾਦਾ ਪ੍ਰਿਥੀਚੰਦ ਸਾਰੀ ਜ਼ਿੰਦਗੀ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ ਹੈ। ਫਿਰ ਬਾਅਦ ਵਿੱਚ ਆਪਣੇ ਛੋਟੇ ਬਰਾਤਾ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ ਹੈ। ਭਾਈ ਗੁਰਦਾਸ ਜੀ ਨੂੰ ਮੀਣਾ ਆਖਣਾ ਪਿਆ ਮੀਣਾ ਹੋਇਆ ਪ੍ਰਥੀਆ ਕਰ ਕਰ ਢੇਡਕ ਬਰਲ ਚਲਾਇਆ। ਔਰ ਜਦ बार-बार ਝਗੜਾ ਕਰਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਸਤਿਗੁਰੂ ਸਮਝਾਉਂਦੇ ਸਨ। ਨਹੀਂ ਸਮਝਿਆ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਵੀ ਹੈ ਕਾਹੇ ਪੂਤ ਝਗਰਤ ਹੋ ਸੰਗ ਬਾਪ ਜਿਨ ਕੇ ਜਨੇ ਬਢੀਰੇ ਤੁਮ ਹੋ ਤਿੰਨ ਸਿਉ ਝਗਰਤ ਪਾਪ ਗੁਰੂ ਰਾਮਦਾਸ ਇਹ ਤੇ ਪਾਪ ਹੈ ਤੂੰ ਕਰਦਾ ਇੱਕ ਵਕਤ ਦਾ ਅਵਤਾਰੀ ਪੁਰਸ਼ ਔਰ ਇੱਕ ਉਸੇ ਹੀ ਅਵਤਾਰ ਨਾਲ ਆਪਣੇ ਪਿਤਾ ਨਾਲ ਹੀ ਝਗੜਦਾ ਹੈ ਪਿਤਾ ਦੀ ਦੌਲਤ ਧਰਮ ਦੀ ਦੌਲਤ ਵਸੀਅਤ ਦੇ ਚ ਪੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ ਅਗਰ ਐਸਾ ਹੋਂਦਾ ਤੇ ਗੁਰਗੱਦੀ ਤੇ ਗੁਰਨਾਨਕ ਸ੍ਰੀ ਚੰਦ ਨੂੰ ਬਿਠਾਉਂਦੇ ਲਖਮੀ ਦਾਸ ਨੂੰ ਬਿਠਾਉਂਦੇ ਲੈਣੇ ਨੂੰ ਬਿਠਾਣ ਦੀ ਲੋੜ ਹੀ ਨਹੀਂ ਸੀ ਆਪਣੀ ਸੰਤਾਨ ਮੌਜੂਦ ਸੀ ਤੇ ਲੈਣੇ ਨੂੰ ਚੁੜਨ ਦੀ ਕੀ ਲੋੜ ਸੀ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਸਨ ਨਹੀਂ ਜੇ ਵੀ ਮੈਂ ਅਰਸ਼ ਕਰਦੇ ਪ੍ਰਹਲਾਦ ਧਾਰਮਕ ਰੱਬੀ ਰਸਨਲ ਭਿਜਿਆ ਹੋਇਆ ਉਸ ਦਾ ਹਿਰਦਾ ਸਵਾਸ ਸਵਾਸ ਨਾਮ ਜਪਣ ਵਾਲਾ ਔਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ ਤੋ ਕਬੀਰ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ ਧਰੂਪ ਪ੍ਰਹਲਾਦ ਜਪਿਓ ਹਰ ਜੈਸੇ ਐ 70 80 ਸਾਲ ਦੇ ਬੁੱਢੇ ਰੱਬ ਦਾ ਨਾਮ ਇੰਜ ਜਪ ਜਿਵੇਂ 5 ਸਾਲ ਦੇ ਬੱਚੇ ਪ੍ਰਹਲਾਦ ਨੇ ਜਪਿਆ ਧਰੋ ਨੇ ਜਪਿਆ ਕਮਾਲ ਇਸ ਬੱਚੇ ਤੋਂ ਪ੍ਰੇਰਣਾ ਲਈ ਹੈ। ਔਰ 5 ਸਾਲ ਦੇ ਬੱਚੇ। ਕਬੀਰ ਕਹਿੰਦੇ ਇੰਜ ਜਪ ਜਿਵੇਂ ਧਰੋ ਨੇ ਜਪਿਆ। ਇਸ ਤਰ੍ਹਾਂ ਜਪ ਜਿਵੇਂ ਪ੍ਰਹਿਲਾਦ ਨੇ ਜਪਿਆ। ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਇਹ ਜੋ ਰੱਬੇ ਰਸ ਮੇਰੇ ਕੋਲੇ ਮੇਰੇ ਪਿਓ ਕੋਲ ਵੀ ਹੋਵੇ। ਤਾਂ ਪਿਓ ਕੋਲ ਨਹੀਂ ਸੀ। ਪਿਓ ਹਰਨਾਕ ਅਸਿ ਦੁਸ਼ਟ। ਪੁੱਤਰ ਵਕਤ ਦਾ ਸੱਜਣ ਭਗਤ। ਪਿਤਾ ਦੁਸ਼ਟ ਲੇਕਿਨ ਪੁੱਤਰ ਭਗਤ ਹੈ ਇਹ ਉਹ ਦੌਲਤ ਹੈ ਵੰਡੀ ਨਹੀਂ ਜਾ ਸਕਦੀ ਪ੍ਰੇਰਨਾ ਦਿੱਤੀ ਜਾ ਸਕਦੀ ਅਗਰ ਵੰਡੀ ਵੀ ਜਾ ਸਕਦੀ ਤਾਂ ਦੁਨੀਆ ਚ ਇੱਕੋ ਹੀ ਅਵਤਾਰ ਦੀ ਲੋੜ ਸੀ ਇਤਨੇ ਅਵਤਾਰਾਂ ਦੀ ਲੋੜ ਨਹੀਂ ਸੀ ਇਹ ਮਹਿਰ ਕਰਦੇ ਆ ਇੱਕੋ ਹੀ ਅਵਤਾਰ ਨੇ ਜਗਤ ਦੀ ਝੋਲੀ ਚ ਪਾ ਦੇਣਾ ਸੀ ਤੇ ਅੱਗੋਂ ਲੋਕੀ ਦੂਜਿਆਂ ਦੀ ਝੋਲੀ ਚ ਪਾ ਦਿੰਦੇ ਨਹੀਂ ਇਸ ਵਾਸਤੇ ਕਾ आलम ਕਹਿੰਦਾ ਹਜ਼ਾਰੋਂ ਖਿਜਰ ਪੈਦਾ ਕਰ ਚੁਕੀ ਹੈ نسل ਆਦਮ ਕੀ ਇਹ ਸਭ ਤਸਲੀਮ ਲੇਕਿਨ ਆਦਮੀ ਅੱਜ ਤੱਕ ਭਟਕਦਾ ਹੈ ਹਜ਼ਾਰਾਂ અવਤਾਰ ਆ ਚੁਕੇ ਨੇ ਲੇਕਿਨ ਮਨੁੱਖ ਤੇ ਅਜ ਵੀ ਭਟਕ ਰਿਹਾ ਹੈ ਬੰਦੇ ਦੇ ਪੱਲੇ ਤੇ ਅਜ ਵੀ ਧਰਮ ਕੋਈ ਨਹੀਂ ਆਪ ਦੀ ਗਿਆਤ ਲਈ ਅਰਸ਼ ਕਰਾਂ ਵਾਕਈ ਜਿਨ੍ਹਾਂ ਕੋਲ ਰੱਬੀ ਰਸ ਹੈ उस सैकड़िया एक दो नहीं हजारा च एक दो नहीं करोड़ा च एक दो ने कोट नानक को नारायण जय चीत कोई बहुत वीडियो गिणती नहीं है प्रहलाद धार्मिक है लेकिन रबी रस अपने प्यो नही दे सके और प्रहलाद इतना वड्डा भगत है चार चार दिन प्यो ने बुखा रखे है ਲਿਖਨੇ ਭੁੱਖ ਦੇ ਚ ਵੀ ਨਾਮ ਜਪਦਾ ਰਿਹਾ ਲੋਕੀ ਭਰੇ ਪੇਟ ਨਾਲ ਵੀ ਨਹੀਂ ਜਪਦੇ ਉਹ ਜੇਲ੍ਹ ਦੀ ਤੰਗ ਤਾਰੇ ਕੋਠੜੀ ਦੇ ਚ ਵੀ ਪ੍ਰਭੂ ਦੀ ਗੀਤ ਗਾਉਂਦਾ ਰਿਹਾ ਲੋਕੀ ਆਪਣੇ ਮਹਿਲਾਂ ਦੇ ਚ ਵੀ ਨਹੀਂ ਗਾਉਂਦੇ ਉਹ ਤਰ੍ਹਾਂ ਤਰ੍ਹਾਂ ਦੇ ਤਸਈਏ ਸਹਾਰਦਾ ਆਇਆ ਵੀ ਪ੍ਰਭੂ ਦਾ ਸ਼ੁਕਰਾਨਾ ਕਰਦਾ ਰਿਹਾ ਤਰ੍ਹਾਂ ਤਰ੍ਹਾਂ ਦੀਆਂ ਸੌਗਾਤਾਂ ਪ੍ਰਾਪਤ ਕਰਕੇ ਵੀ ਲੋਕੀ ਸ਼ੁਕਰਾਨਾ ਨਹੀਂ ਕਰਦੇ ਉਹ ਇਸ ਤਰ੍ਹਾਂ ਦਾ ਭਗਤ ਉਮਰ ਕੀ ਹੈ 5 ਸਾਲ ਤਦੀ ਤੇ ਕਬੀਰ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾ ਜਪਿਓ ਹਰ ਜੈਸੇ ਮੀਰਾ ਧਾਰਮਿਕ ਹੈ ਮੀਰਾ ਦਾ ਪਤੀ ਚਿਤੌੜਗੜ ਦਾ ਰਾਣਾ ਧਾਰਮਿਕ ਨਹੀਂ ਹੈ ਉਹਨੇ ਘਰੋਂ ਹੀ ਕੱਢ ਦਿੱਤਾ ਸੀ ਜਿਨ੍ਹਾਂ ਨੇ ਇਤਿਹਾਸ ਨੂੰ ਪੜਿਆ ਉਹਨਾਂ ਨੇ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਕਿਤੇ ਮੇਰੀ ਸੰਤਣੀ ਮੇਰੇ ਪੱਲੇ ਬੰਨ ਦਿੱਤੀ ਕਿਤੇ ਹਰ ਵਕਤ ਗੀਤ ਗਾਂਦੀ ਰਹਿੰਦੀ ਐ ਪ੍ਰਮਾਤਮਾ ਦਾ ਇਤੇ ਪਤਾ ਨਹੀਂ ਕਿਹੜੇ ਲੋਕ ਦੀਆਂ ਗੱਲਾਂ ਕਰਦੀ ਰਹਿੰਦੀ ਚੇਤੌਰ ਗੜ ਦੇ ਰਾਣੇ ਦਾ ਮੇਰਾ ਭਾਈ ਨਾਲ ਤਾਲ ਮਿਲ ਨਹੀਂ ਬੈਠਿਆ ਔਰ ਮੇਰਾ ਹਰ ਵਕਤ ਪ੍ਰਾਰਥਨਾ ਕਰਦੀ ਸੀ हे ਪ੍ਰਭੂ ਇਤਨਾ ਰਾਸਤੋ ਮੇਰੀ ਚੌਲੀ ਚ ਪਾ ਦਿੱਤਾ ਹੈ ਡੁੱਲ ਡੁੱਲ ਕੇ ਪੈਂਦਾ ਥੋੜਾ ਜਿਹਾ ਮੇਰੇ ਪਤੀ ਨੂੰ ਵੀ ਦੇ ਦੇ ਪ੍ਰਾਰਥਨਾ ਵੀ ਕਰਦੀ ਸੀ ਪਰ ਨਹੀਂ ਉਸ ਪਤੀ ਨੇ ਤੇ ਘਰੋਂ ਕੱਢ ਦਿੱਤਾ ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ ਜਾਨ ਤੋਂ ਜ਼ਹਿਰ ਦਾ ਪਿਆਲਾ ਦਿੱਤਾ ਪੀ ਗਈ ਨਹੀਂ ਮਰੀ ਸੱਪ ਵੇਜਿਆ ਡੰਗ ਮਾਰਨ ਵਾਸਤੇ ਉਹਨੇ ਡੰਗ ਨਹੀਂ ਮਾਰਿਆ ਫਿਰ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਵਿੱਚ ਭਟਕਦੀ ਰਹੀ ਕਿਉਂਕਿ ਕੋਈ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ ਮੰਦਰ ਦੇ ਵਿੱਚ ਦਾਖਲ ਨਹੀਂ ਹੋਣ ਦਿੰਦਾ ਸੀ। ਦਰਖਤਾਂ ਤਲੇ ਬੈਠ ਕੇ ਇੱਕ ਤਾਰਾ ਵਜਾ ਕੇ ਪ੍ਰਭੂ ਦੇ ਗੀਤ ਗਾਂਦੀ ਰਹੀ। ਜਿਨ੍ਹਾਂ ਜਿਨ੍ਹਾਂ ਦਰਖਤਾਂ ਦੇ ਥੱਲੇ ਇਸ ਨੇ ਗੀਤ ਗਾਏ ਅੱਜ ਰਾਜਸਥਾਨ ਦੇ ਉਹਨਾਂ ਰਾਜੇ ਮਹਾਰਾਜਿਆਂ ਤੇ ਜਾਗੀਰਦਾਰਾਂ ਨੇ ਸੋਨੇ ਦੇ ਮੰਦਰ ਖੜੇ ਕੀਤੇ। ਸਾਰਾ ਮਾਰਬਲ ਲਾਇਆ ਸੋਨੇ ਦੇ ਕਲਸ ਲਾਇਆ